ਗਾੜੀ ਵੇਖ ਲਈ ਨਾ।
ਆਹ ਸਾਰਾ ਕਾਊਂਟਰ ਲੱਦ ਕੇ ਨਾਲ ਹੀ ਬੰਨ੍ਹ ਕੇ ਲੈ ਕੇ ਜਾਣ ਡਏ। ਸਾਡੇ ਘਰੇ ਨਾਲੇ ਕਹਿੰਦੇ ਨਹੀਂ, ਅਸੀਂ ਨਹੀਂ ਖਾਣਾ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਚੱਲੇ ਆਪਾਂ ਗੁਰਦੁਆਰਾ ਸਾਹਿਬ। ਮੇਰੇ ਮੂੰਹ ਵੱਲ ਕੀ ਦੇ ਦੇ, ਕਿੱਡੇ ਗੌਰ ਨਾਲ ਮੇਰੇ ਮੂੰਹ ਵੱਲ ਵੇਖਦਾ ਸਾਰੇ।
ਨਹੀਂ, ਅਸੀਂ ਨਹੀਂ ਵੇਖਿਆ ਤੂੰ।
ਨਹੀਂ, ਤੁਸੀਂ ਆ ਪਿਛਲੇ ਵੇਖਣ ਦਾ।
ਸਾਨੂੰ ਪਤਾ ਨਾ ਤੇਰੇ ਮੂੰਹ ਵੱਲ ਵੇਖ ਕੇ ਗੱਲ।
ਬੱਦਲ ਬੜੇ ਸੋਹਣੇ ਲੱਗਣ ਡਏ ਹੁਣ।
ਭਾਗ ਸੋਹਣੇ ਲੱਗਣਾ ਸੀ ਸਾਰੀ ਰਾਤ।
ਸਾਰੀ ਰਾਤ ਹੀ ਮੀਂਹ ਪੈਂਦਾ ਰਿਹਾ, ਹੁਣ ਹਟਿਆ ਮਾਂ ਜਾ। ਸਮੇਂ ਦੀਆਂ ਸਰਕਾਰਾਂ। ਚਲੋ ਵੀ ਮਿਲਦੇ ਆਂ।
ਪਾਣੀ, ਪਾਣੀ।
ਲੈ ਮਿੱਤਰਾ।
ਇਹ ਤਾਂ ਰੋਜ਼ਾ ਹੋਣਾ ਵਾ, ਇਹ ਤਾਂ ਚਾਲੂ ਹੋਏ ਆ ਬਰਸਾਤਾਂ।
ਉਹ ਦਾਦੇ ਭਾਜੀ ਆਂਹਦੇ ਇੱਥੇ ਜਾਂਦਾ ਹੁੰਦਾ ਸੀ ਨਾ ਆਪਰੇਟਰ ਅਮਰੀਕਨ ਦਾ, ਉੱਥੇ ਵੀ ਹੈਗਾ ਸੀ। ਉਹ ਗੋਡਿਆਂ ਗੋਡਿਆਂ ਤੋਂ।
ਇਹ ਆ ਏਅਰਪੋਰਟ, ਨਵਾਂ ਏਅਰਪੋਰਟ ਬਣ ਰਿਹਾ, ਪਰ ਪਾਣੀ ਪਾਣੀ।
ਪਾਣੀ ਆ ਨਾ, ਉਦਾਂ ਜਾਊਗਾ।
ਇਹ ਤੀਜਾ ਨੰਬਰ ਬਲੌਗਰ ਆ, ਹੁਣ ਚਾਲੂ ਕਰ ਦੇਣਾ ਮੈਂ, ਤੇ ਦੂਜਾ ਕਰਤਾ ਅੱਗੇ।
ਦੂਜਾ ਜਾ ਕੇ ਬਹਿ ਗਿਆ ਅਰਮਾਨ ਨਾਲ।
ਹਾਂ, ਤੇ ਤੀਜਾ ਨੰਬਰ ਪਾਰਸਲ।
ਇਹ ਪਾਣੀ ਐਂ ਲੱਗਦਾ ਜਿੱਦਾਂ ਬਾਹਰੋਂ ਆਇਆ ਹੁੰਦਾ।
ਕੱਢਣ ਦੇ ਪਾਣੀ ਲਾ ਲੈਣਾ।
ਸਾਰੇ ਜਹਾਨ ਦਾ ਪਾਣੀ ਇੱਥੇ ਇਕੱਠਾ ਹੋ ਗਿਆ।
ਹਾਂਜੀ ਭਰਾ, ਜਗ੍ਹਾ।
ਇਹ ਤਾਂ ਗੇ ਜਿਹਾ ਲੱਗਦਾ।
ਆ ਮੈਨੂੰ ਉਤਾਰ ਦਿਓ, ਉਹਨੂੰ ਭਾਲੋ।
ਹਾਂ ਜੀ, ਤੂੰ ਤੁਰ ਕੇ ਆ ਜੀ।
ਆਹ ਨਵਾਂ ਏਅਰਪੋਰਟ ਬਣਦਾ, ਤੁਹਾਡਾ ਕੀ ਕਹਿਣਾ ਹੈ?
ਵਧੀਆ।
ਅਸੀਂ ਕਿਹੜਾ ਜਾਣਾ?
ਹੈਂ?
ਪਿੰਡ ਨੂੰ ਜਾਵਾਂਗੇ।
ਸਾਨੂੰ ਟ੍ਰੇਨ ਹੀ ਵਾਰਾ ਖਾਂਦੀ।
ਇੱਥੋਂ ਜਿਹੜਾ ਪਹਿਲੀ
ਟਿਕਟ ਬੁੱਕ ਕਰਾਊ, ਉਹਦੇ ਵਾਲੀ ਟਿਕਟ ਸਸਤੀ ਆ।
ਹਾਂ, ਆਪਾਂ ਹੀ ਕਰਾਉਣੀ।
ਮੁੰਬਈ ਚੈੱਕ ਕਰੋ ਲਾਈਟ ਤੇ। ਬਹੁਤ ਬਾਰਿਸ਼, ਬਹੁਤ ਬਾਰਿਸ਼, ਬਹੁਤ ਜ਼ਿਆਦਾ, ਬਹੁਤ ਬਾਰਿਸ਼। ਮੁੰਬਈ।
ਇਹ ਆਪਣਾ ਕਾਪੀਰਾਈਟ ਆ ਜਾਣੀ ਨਾ। ਉਹਦਾ ਬਣਾ ਕੇ ਬੰਦ ਹੋ।
ਬੰਦ ਹੋਣਾ ਨਹੀਂ।
ਲਓ ਵੀ ਮਿੱਤਰੋ, ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ ਤੇ ਗਰੋਸਰੀ ਤੋਂ ਲੈਣ ਆਏ ਰਸਦ। ਰਸਦ ਲੈ ਕੇ ਹੁਣ ਇੱਥੋਂ ਫਿਰ ਆਪਾਂ ਜਾ ਕੇ ਟੇਕਾਂਗੇ ਗੁਰਦੁਆਰਾ ਸਾਹਿਬ ਮੱਥਾ। ਮੌਸਮ ਰਾਤ ਦਾ ਹੀ ਮੀਂਹ ਪੈਣ ਡਿਆ। ਮਿਲਦੇ ਆ ਮਿੱਤਰੋ ਤੁਹਾਨੂੰ। ਉਹ ਵੀ ਮਿੱਤਰੋ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਅਰਮਨ ਹੈਂ? ਇਧਰ ਆ ਪਵਨ।
ਪਵਨ ਹੋਣੀ ਸੇਵਾਦਾਰ ਮੇਨ ਮੁਖੀ।
ਆਪਾਂ ਪੈਸੇ ਤੁੜਾ ਲਈਏ ਪਰਸ। ਅੱਜ ਪਰਨਾ ਕਿੱਦਾਂ ਦਾ ਬੱਧਾ ਈ, ਉਦਣ ਕਿੱਡਾ ਵਧੀਆ ਬੰਨ੍ਹ ਗਿਆ।
ਕਰੋ ਦਰਸ਼ਨ ਵੀ ਗੁਰਦੁਆਰਾ ਸਾਹਿਬ।
ਹਰ ਨਾਉ ਨਾ ਜਨਾ ਪਾਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਨਾ ਪਾਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਤੀ ਆਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਤੀ ਆਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਨਾ ਪਾਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਨਾ ਪਾਸ।
ਵੀ ਮਿੱਤਰੋ, ਗੁਰਦੁਆਰੇ ਸਾਹਿਬ ਜਾਣ ਤੋਂ ਬਾਅਦ, ਆਉਣ ਤੋਂ ਬਾਅਦ,
ਗੱਡੀ ਰੱਖੀ ਤਾਂ
ਹੁਣ ਆਪਾਂ ਪਾਵਾਂਗੇ ਕਾਲੀ ਮਿਰਚ।
ਜਾਣ ਤੋਂ ਬਾਅਦ ਨਹੀਂ, ਆਉਣ ਤੋਂ ਬਾਅਦ
ਸੰਗ ਵੱਡੇ ਜਿਹੜੀ
ਆਪਾਂ ਲਾਉਣ ਲੱਗੇ ਰਗੜਾ। ਕੀ ਕੀ ਪਾਉਂਦੇ ਹਰਮਨ ਭਾਜੀ?
ਗਿਰੀ ਪਾਈ ਆਪਾਂ ਨਾਲ ਪਾਈ ਕਾਲੀ ਮਿਰਚ, ਛੋਟੀ ਇਲਾਚੀ, ਗਿਰੀ।
ਚੁੱਪ ਕਰ ਇੱਕ ਮਿੰਟ। ਕੀ ਕੀ ਪਾਇਆ? ਓਕੇ।
ਕਿਹੜੀ
ਉਹ ਭਾਜੀ ਵੇਖਣ ਡਿਆ।
ਗਿਰੀ?
ਦੁਬਾਰਾ ਤੂੰ ਵੇਖਣਾ।
ਗਿਰੀ ਬੋਲਣਾ, ਬਦਾਮਾਂ ਦੀ, ਬਦਾਮਾਂ ਦੀ ਗਿਰੀ ਬੋਲਿਆ ਕਰ।
ਸੰਗ ਗਿਆ, ਸੰਗ ਗਿਆ ਭਾਜੀ ਵੱਲ ਵੇਖ ਕੇ ਸੰਗ ਗਿਆ ਸਾਹਮਣੇ।
ਭਾਈ, ਤੁਸੀਂ ਬੂਹਾ ਢਲੋ।
ਹੁਣ ਆਪਾਂ ਪਾਉਣ ਲੱਗੇ, ਹੁਣ ਆਪਾਂ ਪਾਉਣ ਲੱਗੇ ਸੁੱਕੇ ਗੁਲਾਬ।
ਹੈਂ?
ਬਦਾਮਾਂ ਦੀ ਗਿਰੀ ਕਹਿਣੀ ਆ ਇਹ
ਸੁੱਕੇ ਗਲਾ।
ਮੂੰਹ ਬੰਨ ਕੇ ਲਾ ਰਗੜਾ ਮੁਸ਼ਕਿਲ।
ਆ ਤੇ ਸਿਰ ਵੀ ਨਹੀਂ ਢੱਕਿਆ।
ਮੂੰਹ ਬੰਦ ਹੋਰ ਪਾ ਥੋੜੇ।
ਸਵਾਦ ਅਨੁਸਾਰ ਪਾਉਣੇ ਆਪਾਂ, ਰੰਗ ਬਦਲਣਾ।
ਓਏ, ਹਲਦੀ ਪਾ ਲਓ।
ਸਕਾਸ ਪਾਉਣੀ ਚਮਚਾ।
ਗਿਰੀਆਂ ਘੱਟ ਭਾਈ ਤੁਹਾਡੀ।
ਵਾਧੂ ਆ, ਗਰਮੀ ਬੜੀ।
ਨਹੀਂ, ਘੱਟ ਆ ਗਿਰੀਆਂ।
ਉਹਦੇ
ਇਹ ਰਗੜਿਆਂ ਠੰਡੀਆਂ ਹੋ ਜਾਣੀਆਂ।
ਉਹਦੇ ਟੱਟੀਆਂ ਨਾਲ ਤੇ ਜਾਰੀਆਂ ਖਾ ਕੇ।
ਨਹੀਂ, ਇਹ ਰਗੜਿਆਂ ਠੰਡੀਆਂ।
ਨਹੀਂ,
ਹਾਂ, ਓਕੇ ਆ।
ਵਾਧੂ ਆ। ਇੱਕੋ ਐ ਖਤਮ ਹੋ ਗਈ।
ਨਹੀਂ, ਇਹ ਹਾਂ, ਇਹ ਪਹਿਲਾਂ ਹੀ ਆ। ਗਰਮੀਆਂ ਨਿਕਲ ਜਾਣੀਆਂ।
ਉਹ ਤੋਂ ਮੰਗਾ ਲਾਂਗੇ, ਕੋਈ ਨਹੀਂ।
ਕਿੱਥੋਂ?
ਪਿੰਡ ਜਾ।
ਹਾਂ, ਇਹ ਆ ਗਈ, ਇਹ ਆ ਗਈ ਖਸਖਾਸ।
ਨੈਸ਼ ਸੇਵਾਦਾਰ।
ਇਹ ਨਾ ਪਾਵਾਂਗੇ ਖਸਖਾਸ।
2 ਕਿਲੋ ਖਸਖਾਸ।
ਇਹਨੂੰ ਕੁੱਟੀ ਦਾ ਹੋਣਾ, ਰਗੜੀ ਦਾ ਆ।
ਉਹਦੇ ਪਹਿਲਾਂ ਬਦਾਮ ਦੇ ਫੇਮਾ।
ਉਧਰ ਫੜਾ ਮਾਮਾ ਪਿੰਡ ਤੋਂ।
ਮੈਨੂੰ ਕਹਿਣਾ ਨਹੀਂ, ਮੈਂ ਚੱਲਾਂ ਅੰਦਰ, ਅੰਦਰ ਬਾਹਰ ਮੈਂ ਕਰਦਾ।
ਪਿੰਡ ਕਦੀ ਮਸਾਲਾ ਤੇ ਕੁੱਟਿਆ ਹੋਇਆ।
ਅੰਦਰ ਨਹੀਂ, ਨਾਲ ਬਹਿ ਉਹਦੇ। ਡੰਡਾ ਕੁੰਡਾ ਤੇ ਫੜ ਕੇ ਰੱਖ। ਓਏ, ਉਹ ਕੱਪੜਾ ਜਿਹਾ ਰੱਖ ਲੈ ਥੱਲੇ, ਉਹ ਕੱਪੜਾ ਫੜ, ਉਹ ਕੱਪੜਾ ਫੜ ਥੱਲੇ।
ਯਾਰ ਗੱਡੀ ਚਲਾਉਣ ਦੇ ਮੈਨੂੰ, ਗੱਡੀ ਚਲਾਉਣ ਦੇ।
ਉਹ ਗੱਡੀ ਚਲਾਉਂਦੇ ਬਾਅਦ ਉਹਦੇ ਥੱਲੇ ਰੱਖ, ਇੱਥੇ ਖੈ ਜੀ ਲੱਗ ਜਾਣੀ ਸਾਲਿਆ।
ਕੱਪੜਾ ਕਰਨਾ ਐਨ ਘੁੰਮ, ਐਨ ਘੁੰਮ ਥੋੜਾ।
ਉਹ ਇੱਥੇ ਖੈ ਜੀ ਲੱਗ ਜਾਣੀ ਆ।
ਉਹ ਨਹੀਂ ਲੱਗਦੀ।
ਆਹ ਫੜਾ ਉਹ ਬਨੈਣ।
ਉਹ ਖੈ ਜੀ ਲੱਗ ਨਾ, ਤੌਲੀਆ ਰੱਖੀ ਯਾਰ ਉਹਦਾ, ਸ਼ੰਮੀ ਦਾ।
ਕਿਹਦਾ ਵਾ? ਕਿਹਦਾ? ਕੋਈ ਨਹੀਂ, ਸੰਮੀ ਦਾ।
ਉਹ ਨਹੀਂ, ਰਹਿਣ ਦੇ।
ਉਹ ਓਏ ਕੁੱਖ ਨਹੀਂ ਲੱਗਦਾ।
ਉਹ ਸਾਲਾ ਧੋਣਾ ਮੈਨੂੰ ਹੀ ਪੈਣਾ ਹੈ।
ਮੈਂ ਤਾਂ ਦੂੰਗਾ ਯਾਰ, ਟੈਨਸ਼ਨ ਨਾ ਕਰ
ਤੂੰ ਸਾਲਾ ਜਾਂਦਾ ਧੋ ਦੇਣ।
ਉਹ ਕੱਪੜਾ ਫੜਿਆ ਨਹੀਂ ਆਂਦਾ, ਧੋ ਦੇਣਾ।
ਹਾਂ।
ਤੂੰ। ਉੱਠ ਕੇ ਫੜਦਾ ਪੈਣਾ ਤੇ ਉੱਥੇ ਲੱਭ ਪਿਆ।
ਆ ਬਲੌਗ ਵੇਖ ਲੈਣਾ। ਸ਼ਮੀ, ਤੇਰਾ ਤੌਲੀਆ ਪਾਰਸ ਨੇ ਥੱਲੇ ਰੱਖਿਆ ਸੀ। ਆ ਵੇ, ਸਾਫ਼ ਹੀ ਕਰਨ ਦਿਆ ਈ।
ਨਵਾਂ ਤੌਲੀਆ ਉਹਨੇ ਪਿੰਡ ਨਵਾਂ ਲੈ ਕੇ ਆਉਣਾ, ਮੈਨੂੰ ਦੱਸਿਆ ਉਹਨੇ।
ਐ।
ਕੱਲ ਫੋਨ ਚੁੱਕਿਆ ਸੀ ਮੇਰਾ।
ਕਦੋਂ ਦੀਆਂ ਗਿਰੀਆਂ ਕੁੱਟਣ ਦਾ ਜੇ।
ਉਹਨੇ ਕੀਤਾ ਆਉਣਾ ਵੀ ਕਿ ਨਹੀਂ?
ਕੱਲ ਫੋਨ ਚੁੱਕਿਆ ਸੀ, ਉਹ ਕਹਿੰਦਾ ਮੇਰਾ ਔਖਾ ਜੇ, ਮੈਂ ਬਾਹਰ ਚੱਲਾਂ।
ਬਾਹਰ ਚੱਲਿਆ।
ਹੂੰ।
ਚੱਲ, ਰੱਬ ਉਹਨੂੰ ਬਾਹਰ ਭੇਜੇ।
ਕੱਟੀ ਬੈਣ।
ਏਦਾਂ ਨਹੀਂ ਕਹਿਣਾ। ਚੱਲ ਛੋਟੇ, ਗੱਡੀ ਫੜ ਕੇ ਲਿਆ।
ਉਹਦਾ ਅੰਦਰ ਫੋਨ ਚਾਰਜ ਨਹੀਂ ਲੱਗਾ ਤੇ।
ਕਿੱਥੇ ਅੰਦਰ ਕਿਉਂ ਨਹੀਂ ਲੱਗਦਾ? ਸਰਦਾਰਾਂ ਦਾ ਫੋਨ ਉੱਥੇ ਵੇਲੇ ਲੱਗਾ ਅੰਦਰ।
ਓ ਓ ਓ।
ਪਾਣੀ ਪੂਣੀ ਰੱਖੋ ਲਾਗੇ, ਫੰਡ ਘੋਲੋ।
ਚੱਲ, ਪਾਣੀ ਲੈ ਕੇ ਆ ਤੂੰ। ਇਹ ਟਾਈਮ ਹੀ ਸ਼ੁਰੂ ਹੋਇਆ ਅੱਜ ਤੇ ਸਾਰੀ ਰਾਤ ਹੀ ਪੈਂਦਾ ਰਿਹਾ ਤੇ ਅੱਜ ਫੇਰ ਇਹ ਟਾਈਮ ਸ਼ੁਰੂ ਹੋ ਗਿਆ।
ਕੌਣ ਆ ਤੇਰਾ ਪਾਸਵਰਡ ਪਾਉਣਾ?
ਤੁਹਾਡੀਆਂ ਛੱਤਾਂ ਛੇਤੀ ਚ ਆਉਂਦਾ ਬਣੀਆਂ।
ਹੂੰ।
ਛੱਤਾਂ ਤੁਹਾਡੀਆਂ ਛੇਤੀ ਚ ਆਉਂਦਾ ਬਣੀਆਂ।
ਕੰਟੇਨਰ ਦੀਆਂ ਨਹੀਂ ਚੰਗੀਆਂ।
ਹੂੰ।
ਮਿੱਟੀ ਪਾਉਣੀ ਪੈਣੀ ਹੈ ਨਾ।
ਹਾਂ।
ਉਹ ਤੇ ਲੋਕਾਂ ਦਾ ਘੋਲ ਪਵਾਇਆ, ਤੈਨੂੰ ਨਹੀਂ ਪਤਾ।
ਹਾਂ।
ਗੁਰਲਾਬ ਨਾਲ ਜਾਉਣ ਲੱਗ ਪਏ ਕੰਟੇਨਰ ਮੈਸ।
ਤਰਪਾਲ ਪਵਾ ਕੇ ਤੇ ਉਹ ਕਰ ਦਿੰਦੇ।
ਲੋਕ ਪਵਾਈ ਉੱਤੇ।
ਟਾਇਲ ਲਵਾ ਕੇ
ਟੀਪ ਕਾ
ਇੰਟਰਲੋਕ।
ਦੂਜੀ।
ਟੀਪ ਲਵਾ, ਟੀਪ ਕਰਾ ਦੋ ਟੀਪ।
ਜੋ ਚੁੱਪ ਕਰਕੇ ਤੁਰ ਜਾ।
ਜ਼ਿਆਦਾ ਯਾਰ ਅਸੀਂ ਕੋਠੀ ਦੇ ਪਾਉਣਾ ਪਊ।
ਹੂੰ।
ਚੀਨੀ ਉਹ ਲਵਾ ਦਈਏ ਤੁਸੀਂ, ਚੀਨੀ ਟਾਇਲ।
ਚੀਨੀ।
ਕੌਣ ਕਰ ਕੁਛ ਤੇਰਾ।
ਨਾ ਛੱਡ ਇਧਰੋਂ ਮੋਗੇ।
ਪਾਸਵਰਡ ਤੇ ਨਹੀਂ ਚੇਂਜ ਕੀਤਾ?
ਨਹੀਂ।
ਸਾਰਾ ਤੈਨੂੰ ਪਾਸਵਰਡ ਦੱਸ ਕੇ ਚੇਂਜ ਕਰਨਾ ਸੀ ਆਪਾਂ।
ਕੀ ਹਾਲੇ ਭਰੀ ਇੱਕ ਪਾਸਵਰਡ ਭਰੀਏ।
ਇਹ ਆ ਬਿੱਠਲ ਮੰਦਰ।
ਵਿਠਲ।
ਬਿੱਠਲ।
ਵਿਠਲ ਯਾਰ, विठल मंदिर कहाँ है? इधर तो कोई नहीं है।
ਲੋ ਵੀ ਮਿੱਤਰੋ, ਸਵੇਰ ਸਵੇਰ ਦਾ ਟਾਈਮ ਹੋ ਗਿਆ ਗੁੱਡ ਮਾਰਨਿੰਗ ਦਾ, ਤੇ ਮੀਂਹ ਰਾਤ ਦਾ ਜਿਉਂ ਪੈਣ ਲੱਗਾ ਤੇ ਹਟ ਗਿਆ ਹੀ ਨਹੀਂ। ਮੀਂਹ ਹਟਦਾ ਹੀ ਨਹੀਂ ਇੱਥੇ, ਬਸ ਜਿਉਂ ਸਟਾਰਟ ਹੁੰਦਾ। ਹੁਣ ਆਪਣਾ ਮਿਸਤਰੀ ਆਇਆ ਸੀ ਕੁਛ ਸਮਾਨ ਲੈ ਕੇ ਕ੍ਰੇਨ ਦਾ, ਤੇ ਉਹਨੂੰ ਲੈ ਕੇ ਚੱਲੇ ਆ। ਉਹਨੂੰ ਲੈ ਕੇ ਆਉਣੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਪਲਾਂਟ 'ਚ। ਦੇਖੋ ਅੱਜ ਕੀ ਕੀ ਕਰਦੇ ਆ। ਤੁਸੀਂ ਅੱਜ ਰਹੋ ਵੀ ਆਪਣਾ ਨਾਲ, ਦੇਖਦੇ ਜੁੜੇ ਰਹੋ ਵੀ ਸਾਰਾ ਦਿਨ ਕੀ ਕੀ ਹੁੰਦਾ, ਆਪਾਂ ਦਿਖਾਉਂਦੇ ਰਹਿੰਦੇ ਤੁਹਾਨੂੰ। ਕਿਉਂਕਿ ਬਲੌਗ ਹੁਣ ਕੰਮ ਹੈ ਨਹੀਂਗਾ, ਰੂਮ 'ਚ ਵੀ ਰਹੀਦਾ ਆ ਜ਼ਿਆਦਾ ਜਾਂ ਫਿਰ ਉੱਥੇ ਰਹੀਦਾ ਜਦੋਂ ਕੰਮ ਚੱਲਦਾ ਤੇ ਨਾਈਟ ਹੀ ਚੱਲਦਾ। ਦੋ ਦਿਨ ਬਲੌਗ ਵਿੱਚੋਂ ਬਣੇ ਨਹੀਂ, ਨਾ ਠੀਕ ਹੋਣ ਦਾ ਕਾਰਨ। ਤੇ ਇਹ ਵਲੌਗ ਹੁਣ ਜਿਹੜੇ ਆਉਣੇ ਆ, ਇਹ ਬਸ ਆਪਣੇ ਵਲੌਗ ਆਉਣੇ ਆ ਕਿ ਮਿਕਸ ਹੀ ਆਉਣੇ ਆ ਇੱਕ ਇੱਕ ਦੋ ਦੋ ਦਿਨਾਂ ਦੇ। ਬਾਕੀ ਪਾਣੀ ਹੁਣ ਇੱਥੇ ਮੀਂਹ ਦਾ ਪ੍ਰਭਾਵ ਹੀ ਸ਼ੁਰੂ ਹੋ ਗਿਆ, ਪਿਛਲੇ ਮਹੀਨੇ ਤੋਂ ਹੀ ਹੋ ਗਿਆ, ਇਸ ਮਹੀਨੇ ਥੋੜ੍ਹਾ ਜ਼ਿਆਦਾ ਹੋ ਗਿਆ। ਹੁਣ ਤੇ ਡੇਲੀ ਹੀ ਮੀਂਹ ਹੈ, ਡੇਲੀ ਰਾਤ ਨੂੰ ਬੰਦ ਨਹੀਂ ਹੁੰਦਾ। ਤੇ ਬਾਕੀ ਆਪਾਂ ਮਿਸਤਰੀ ਨੂੰ ਲੈ ਕੇ ਆਉਣੇ ਆ, ਫਿਰ ਲੈਨੇ ਕਲਿੱਪ ਗਾੜੀ। ਓਕੇ। ਵਾਹ ਵੀ ਵਾਹ, ਜਿਉਂ ਬਾਰਿਸ਼ ਸੁਬਹ कल की चालू हुई है ना?
हाँ,
कल शाम की चालू हुई है,
शनिवार तक बारिश होगी।
ਸ਼ਨੀਵਾਰ ਤੱਕ। ਇਹ ਗੁਪਤੇ ਨੂੰ ਟੀਕਾ ਲਵਾ ਕੇ ਲਿਆਏ ਹੋ, ਥੋੜਾ ਬਿਮਾਰ ਹੋ ਗਿਆ ਹੈ।
पाजी पैसा तो
ये लोग हमारी गांड देख रहे हैं।
पाजी पाजी पैसा तो फोन के पीछे सब रखे हैं।
हाँ। पैसा देख लिया मेरा 200 ਰੁਪਇਆ।
300 300।
ਲੋ ਵੀ ਮੀਂਹ ਬਹੁਤ ਜ਼ਿਆਦਾ ਹੀ ਪੈਣ ਦਿਆ ਤੇ चना चना लेके जा रहे हैं।
हम लोग चना ले जा रहे हैं, पार्टी करेंगे आज।
ते
बाजी चलो फिर कहीं ले लो एक सीसी उसी।
क्या सीसी? सीसी मैं पीता नहीं, तेरे को पता ही। बहुत सीधा साधा बंदा। अभी उधर देख, पूरी वो पहाड़ी पूड़ी कोई भी नहीं दिख रही है, नहीं तो पहले एकदम साफ दिखती थी वो। ये बंद नहीं होने वाली अभी, 2-3 दिन ही बंद होगी।
गुप्ता आज क्या बनाएगा?
गुप्ता क्या बनाएगा आज? आलू सोयाबीन बना।
हाँ यार,
आलू सोयाबीन बना आज बढ़िया करके। मैं खाना लेके फिर रूम पे जाना है।
आप उस दिन आलू गोभी की सब्जी खाए थे, अभी जो गोभी लाए थे कितना अच्छा बना था ना।
हाँ हाँ, आलू गोभी की।
उसको मैं खुद फ्राई करवाया, खड़ा को फ्राई खुद फ्राई किया उसको।
हाँ हाँ।
ये उसको पकड़ा देता ना हेल्पर को, वो टेस्टी नहीं बनाता है। आप ये खड़ा रहता है।
उस दिन अदरक उदरक सब डलवा के तड़का मरवाया था, एकदम मस्त लग रहा था सब।
हाँ, ये पहले शुरू शुरू में आया, आप बनाया बस, अभी वो उसको
नहीं यार, एक ही दो दिन सब्जी में गड़बड़ी हुई है, बाकी नहीं गड़बड़ी हुई है यार।
आज दाल में पूरी गड़बड़ी।
आज दाल, हाँ, मैं मान सकता हूँ। कोई नहीं बोल रहा है, हाँ, टेस्ट है, लेकिन जिस दिन टेस्ट अच्छा होगा उसी दिन तो बोलेगा आदमी।
गलत है। ਹਾਂ। ਪਰ ਉਹ ਮੀਂਹ ਇੰਨਾ ਕੁ ਜ਼ਿਆਦਾ ਪੈਣ ਡਿਆ ਨਾ, ਧੰਨ ਧੰਨ ਹੋਈ ਪਈ ਆ ਤੇ ਅਲਰਟ ਜਾਰੀ ਆ ਇੱਧਰ ਤੇ ਮੀਂਹ 'ਚ ਹੀ ਕੰਮ ਚੱਲੀ ਜਾਂਦਾ ਇਹਨਾਂ ਦਾ। ਗਾਵੜ ਵਾਲੇ ਨਹੀਂ ਕੰਮ ਬੰਦ ਕਰਦੇ। ਤੇ ਮੈਨੂੰ ਭੱਜ ਕੇ ਰੂਮ 'ਚ ਜਾਣਾ ਪੈਣਾ ਕਿਉਂਕਿ ਇਹ ਹੱਥ ਵਿੱਚ ਚਾਹ ਆ। ਓਏ ਓਏ ਓਏ, ਖੋਲੀ।
ਲੈ ਵੀ ਮਿੱਤਰ।
ਲੈ ਵੀ ਮਿੱਤਰਾ।
ਇਧਰ ਗੋਤਾ ਪੱਥਰੀ।
ਚਾय ਬਣਾਈ ਹੈ।
ਮੇਰਾ ਬੰਦਾ।
ਓਏ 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 ਓਏ।